ਤੇ ਅਸੀਂ ਵੀ ਸੰਸਕਾਰ ਨਹੀਂ ਕਰਨਾ ਆਪਾਂ ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ। ਅਸੀਂ ਜਿਨ੍ਹਾਂ ਦੇ ਪਰਚਾ ਕਰਾਉਣਾ ਚਾਹੁੰਦੇ, ਪਰਚਾ ਨਹੀਂ ਹੁੰਦਾ, ਤੱਕ ਅਸੀਂ ਸੰਸਕਾਰ ਨਹੀਂ ਕਰਨਾ। ਤੇ ਫਿਰ ਅਸੀਂ ਤੇ ਹੁਣ ਧਰਨਾ ਲਾਉਣਾ ਵਾ ਕਿ ਸਾਡੀ ਸੁਣਵਾਈ ਨਹੀਂ ਹੋਈ। ਤੇ ਜੇ ਹੁਣ ਸਾਡੀ ਥੋੜ੍ਹੇ ਚਿਰ ਤੱਕ ਹੋ ਜਾਂਦੀ ਸੁਣਵਾਈ ਤੇ ਫਿਰ ਠੀਕ ਹੈ, ਨਹੀਂ ਤੇ ਫਿਰ ਆਪਾਂ ਤੇ ਚੱਲੇ ਹਾਂ। ਤਿਆਰ ਹੀ ਆਪਾਂ। ਤੇ ਮੈਂ ਕੱਲ੍ਹ ਦੀ ਦਰਖਾਸਤ ਦੇ ਕੇ ਆਈ ਹਾਂ, ਕੋਈ ਆਇਆ ਹੀ ਨਹੀਂ, ਕੋਈ ਪਤਾ ਨਹੀਂ ਲੱਗਾ।
ਦਰਖਾਸਤ
ਪਰ ਮੇਨ ਚੀਜ਼ ਹੈ ਵੀ ਅੱਜ ਅਸੀਂ ਚੱਲੇ ਹਾਂ ਐਸ ਐਸ ਪੀ ਦਫ਼ਤਰ ਬਟਾਲੇ, ਧਰਨਾ ਲਾਉਣ ਲੱਗੇ ਹਾਂ।
ਕੋਈ ਧਮਕੀਆਂ ਵਗੈਰਾ ਵੀ ਮਿਲਦੀਆਂ ਰਹੀਆਂ ਤੁਹਾਡੇ?
ਹਾਂਜੀ ਹਾਂਜੀ ਮਿਲਦੀਆਂ ਰਹੀਆਂ ਧਮਕੀਆਂ, ਧਮਕੀਆਂ ਮਿਲੀਆਂ ਤੇ ਆਹ ਰਿਜ਼ਲਟ ਨਿਕਲ ਲਿਆ।
ਇਸ ਸਮੇਂ ਮੌਜੂਦ ਹਾਂ ਪਿੰਡ ਭਗਵਾਨਪੁਰ ਵਿੱਚ, ਜਿੱਥੇ ਜੱਗੂ ਭਗਵਾਨਪੁਰ ਦੀ ਮਾਤਾ ਦੀ ਮ੍ਰਿਤਕ ਦੇਹ ਮੌਜੂਦ ਆ। ਬੀਤੇ ਦੇਰ ਸ਼ਾਮ ਪੋਸਟਮਾਰਟਮ ਕਰ ਦਿੱਤਾ ਗਿਆ ਸੀ ਕਰਨਵੀਰ ਦਾ ਅਤੇ ਜੱਗੂ ਭਗਵਾਨਪੁਰ ਦੀ ਮਾਤਾ ਦਾ, ਜਿਸ ਮਗਰੋਂ ਦੋਨਾਂ ਦੀ ਹੀ ਮ੍ਰਿਤਕ ਦੇਹ ਜੋ ਹੈ ਉਹ ਉਹਨਾਂ ਦੇ ਪਿੰਡਾਂ ਤੱਕ ਪਹੁੰਚਾ ਦਿੱਤੀ ਗਈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੇ ਦਿੱਤੀ ਗਈ। ਔਰ ਹੁਣ ਅ, ਜੋ ਹੈ ਇੰਤਜ਼ਾਰ ਹੈ ਤਾਂ ਉਸ ਸਮੇਂ ਦਾ ਜਦੋਂ ਅ, ਇੱਥੇ ਵਿਦੇਸ਼ ਤੋਂ ਅ, ਜੱਗੂ ਭਗਵਾਨਪੁਰ ਦੇ ਅ, ਭਰਾ ਦੀ ਧਰਮ ਪਤਨੀ ਅਤੇ ਉਹਨਾਂ ਦਾ ਬੇਟਾ ਇੱਥੇ ਆਏਗਾ ਤੇ ਉਸ ਤੋਂ ਬਾਅਦ ਸੰਸਕਾਰ ਕੀਤਾ ਜਾਏਗਾ। ਸਮਾਂ ਫਿਲਹਾਲ ਨਿਸ਼ਚਿਤ ਨਹੀਂ ਹੈ, ਜਿੱਦਾਂ ਹੀ ਇੱਥੇ ਪਹੁੰਚ ਗਏ, ਅਗਰ ਸ਼ਾਮ ਤੋਂ ਪਹਿਲਾਂ ਆ ਗਏ ਤਾਂ ਫਿਰ ਸਮੇਂ ਦੇ ਨਾਲ ਅ, ਜੋ ਹੈ ਉਹ ਸੰਸਕਾਰ ਕਰ ਦਿੱਤਾ ਜਾਏਗਾ। ਅਸੀਂ ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਭਗਵਾਨਪੁਰੇ ਦਾ, ਜਿੱਥੇ ਅ, ਮ੍ਰਿਤਕ ਦੇਹ ਮੌਜੂਦ ਹੈ ਔਰ ਪਿੰਡ ਵਿੱਚ ਸੋਗ ਦੀ ਲਹਿਰ ਹੈ।
ਇਹ ਮਾਹੌਲ ਆ ਜੀ ਸਾਡੇ ਪਿੰਡ ਦੇ ਵਿੱਚ ਪਹਿਲਾ ਕਤਲ ਆ। ਸਾਡੇ ਪਿੰਡ 'ਚ ਅੱਜ ਤੱਕ ਕੋਈ ਤਿੰਨ ਸੌ ਛੱਬੀ, ਕੋਈ ਤਿੰਨ ਸੌ ਸੱਤ, ਕੋਈ ਸੱਤ ਪੰਜਾ ਦਾ ਅੱਜ ਤੱਕ ਕੋਈ ਕੇਸ ਨਹੀਂ ਹੋਇਆ। ਇਹ ਪਹਿਲਾ ਕਤਲ ਆ ਔਰ ਕਤਲ ਵੀ ਜਿਹੜਾ ਹੁੰਦਾ ਹੈ। ਹਾਂਜੀ, ਇਹਦਾ ਪਿਛੋਕੜ ਇਹ ਸੀ ਵੀ ਇਹਦਾ ਜਿਹੜਾ ਬਾਪ ਸੀ ਜੱਗੂ ਦਾ, ਉਹ ਇੱਕ ਗਰੀਬ ਪਰਿਵਾਰ ਚੋਂ ਸੀ, ਥੋੜ੍ਹੀ ਜ਼ਮੀਨ ਸੀ। ਬਾਪ ਇਹਦਾ ਜਿਹੜਾ ਸੀ ਜੱਗੂ ਦਾ ਬਾਬਾ, ਉਹ ਪੀਏਪੀ 'ਚ ਸੀ, ਉਹ ਬਿਮਾਰ ਰਹਿੰਦਾ ਸੀ। ਉਦੋਂ ਬਾਅਦ ਉਹ ਮੁੰਡੇ ਨੇ ਕੰਡਕਟਰੀ, ਡਰਾਈਵਰ ਦੀ ਕੰਡਕਟਰੀ ਤੋਂ ਸ਼ੁਰੂ ਹੋ ਕੇ ਡਰਾਈਵਰ ਬਣਿਆ, ਚਾਰ ਗੱਡੀਆਂ ਉਹਨੇ ਦਿੱਲੀ 'ਚ ਤੱਕ ਪਾਏ। ਉਹਦੀ ਡੈਥ ਹੋ ਗਈ। ਉਹ ਇੱਥੇ ਆ ਕੇ ਗੱਡੀਆਂ ਵੇਚ ਵੂਚ ਦਿੱਤੀਆਂ। ਇਹ ਕਬੱਡੀ ਖੇਡਦਾ, ਬਟਾਲੇ ਪੜ੍ਹਦਾ ਸੀ। ਉਹ ਤੋਂ ਬਾਅਦ ਇੱਥੇ ਆਇਆ। ਇਹ ਉਹ ਅਜੇ ਕਬੱਡੀ ਕੁਬੱਡੀ ਖੇਡਦਾ ਸੀ, ਉਹ ਕਬੱਡੀਆਂ ਕਬੱਡੀਆਂ 'ਚ ਕੰਮ ਹੀ ਕਰਦਾ ਸੀ। ਉਹ ਥੋੜ੍ਹਾ ਬਹੁਤਾ ਉਹ ਇੱਧਰ ਹੋਣ ਕਰਕੇ ਸਿਆਸਤ ਦੇ ਢਹੀ ਚੜ੍ਹ ਗਿਆ। ਉਹ ਲੀਡਰਾਂ ਨੇ ਇਹਨੂੰ ਵਰਤਿਆ ਤੇ ਵਰਤਣ ਤੋਂ ਬਾਅਦ ਸੁੱਟਤਾ। ਉਹ ਉਹਦਾ ਇਹ ਸਾਰਾ ਨਤੀਜਾ ਹੈ।
ਜਿਸ ਤਰੀਕੇ ਨਾਲ ਚਲੋ ਮੁੰਡਿਆਂ ਦੀਆਂ ਦੁਸ਼ਮਣੀਆਂ ਹੋਣਗੀਆਂ, ਕੋਈ ਗੱਲ ਨਹੀਂ, ਇੱਦਾਂ ਕਿਸੇ ਦੀ ਮਾਂ ਤੇ ਪਰਿਵਾਰ ਤੇ ਹਮਲਾ ਕਰਨਾ।
ਹਾਂਜੀ ਹਾਂਜੀ। ਨਹੀਂ, ਪਿੰਡ 'ਚ ਕਿਸੇ ਨਾਲ ਦੁਸ਼ਮਣੀ ਨਹੀਂ, ਲਾਗੇ ਚਾਗੇ ਵੀ ਨਹੀਂ ਗਈ। ਇਹਦੇ ਬਾਹਰ ਦਾ ਹੀ ਸਿਆਸਤਦਾਨਾਂ ਦਾ ਸਾਰਾ ਖੇਡ ਆ। ਇਹ ਸਾਰਾ ਮਜੀਠੀਆ ਦਾ ਤੇ ਸੁੱਖੀ ਦੀ ਖੇਡ ਆ। ਪਿੰਡ 'ਚ ਤੇ ਅਜੇ ਵੀ ਕੋਈ ਨਹੀਂ ਗਈ, ਨਾ ਲਾਗੇ ਚਾਗੇ ਦੁਸ਼ਮਣੀ ਤਾਂ ਕਹਿਣਾ ਹੈ ਹੀ ਨਹੀਂ। ਇਹ ਦੋਨਾਂ ਦੋਵਾਂ ਦੀ ਲੜਾਈ ਦੇ ਵਿੱਚ ਇਹ ਪੀੜਿਆ ਗਿਆ।
ਜੱਗੂ ਦੀ ਮਾਤਾ ਦਾ ਸੁਭਾਅ ਕਿੱਦਾਂ ਦਾ?
ਠੀਕ ਠਾਕ ਸੀ। ਮੇਰੀ ਨੂੰਹ ਆ ਉਹ, ਮੇਰੀ ਨੂੰਹ ਲੱਗਦੀ ਆ ਸਾਡੇ ਤਾਏ ਚੋਂ।
ਅੱਛਾ, ਤੁਹਾਡੇ ਨੂੰ ਤੁਹਾਡੇ ਕੀ ਲੱਗਦੇ?
ਉਹ ਮੇਰਾ ਪੁੱਤਰ ਹੈ ਜੱਗੂ।
ਇਹ ਉਹ ਮਜੀਠੀਏ ਦੀ ਤੇ ਸੁੱਖੀ ਦੀ ਸਿਆਸਤ ਦੇ ਵਿੱਚ ਪੀੜਿਆ ਗਿਆ।
ਤਰਸੇਮ ਸਿੰਘ ਨਾਂ ਹੈ।
ਸਿੰਘ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਜੱਗੂ ਦੇ ਪਰਿਵਾਰ ਬਾਰੇ, ਜੱਗੂ ਦੀ ਅਹ, ਸੁਭਾਅ ਬਾਰੇ ਦੱਸ ਦਿਓ।
ਸਾਡਾ ਸਾਰਾ ਪਿੰਡ ਇੱਕ ਹੈ ਜੀ। ਜੱਗੂ ਦਾ ਬਾਪ ਬਹੁਤ ਹੀ ਭਲਾ ਮਾਨਸ, ਚਾਰ ਪੰਜ ਟਰੱਕ ਸੀ ਉਹਦੇ ਕੋਲ। ਪਿੰਡ 'ਚ ਹਰ ਇੱਕ ਬੰਦੇ ਨਾਲ ਮਿਲ ਵਰਤਨ ਕਰਦਾ ਸੀ। ਉਹਦਾ ਬਾਪ ਜਿਹੜਾ ਸੀ, ਅਨਿਆਈ ਮੌਕੇ ਅਟੈਕ ਹੋਇਆ, ਰਾਤ ਨੂੰ ਹੋਇਆ ਤੇ ਮੌਤ ਹੋ ਗਈ। ਉਸ ਤੋਂ ਬਾਅਦ ਇਹ ਬੱਚਾ ਬਹੁਤ ਸੋਹਣਾ ਸੀ, ਪੜ੍ਹਦਾ ਸੀ ਔਰ ਐਡਾ ਚੰਗਾ ਸੀ ਸੁਭਾਅ ਵੀ। ਇਹ ਆਪਦੇ ਘਰ ਨੂੰ ਨਿੱਕੀ ਜਿਹੀ ਗਲੀ ਜਾਂਦੀ ਹੈ, ਜੇ ਕਿਸੇ ਦੀ ਧੀ ਭੈਣ ਵਾਲੀ ਹੁੰਦੀ ਹੈ ਤੇ ਗਲੀ ਨੂੰ ਮੂੰਹ ਕੰਧ ਵੱਲ ਨੂੰ ਕਰਕੇ ਖਲੋ ਜਾਂਦਾ ਸੀ। ਐਡਾ ਵਧੀਆ ਸੁਭਾਅ। ਔਰ ਜੇ ਕੋਈ ਆਪਣੇ ਆਪ 'ਚ ਜਾਂ ਕੋਈ ਹੋਰ ਬੰਦਾ ਮਿਲਦਾ ਸੀ, ਉਹਨੂੰ ਚਾਰ ਵਾਰੀ ਮਿਲਿਆ ਤੇ ਚਾਰ ਵਾਰੀ ਉਹਦੇ ਗੋਡੀ ਵਾਰੀ, ਪੰਜ ਵਾਰੀ ਗੋ ਆ, ਕਈ ਵਾਰੀ ਆਖਾਂ ਤੋਂ ਕਈ ਵਾਰੀ ਗੋਡਿਆਂ ਤੋਂ ਨਾ ਨਹੀਂ, ਮਤਲਬ ਹੱਸਣਾ ਉਹਦੇ ਨਾਲ। ਬਹੁਤ ਵਧੀਆ ਪਿਆਰ ਚੰਗਾ ਸੀ, ਬਹੁਤ ਹੀ ਵਧੀਆ। ਉਹਨੇ ਕਬੱਡੀ ਦੀ ਗੇਮ ਖਿਡਾਈ, ਆਪ ਵੀ ਖੇਡੀ ਔਰ ਗੇਮ ਖਿਡਾਈ ਸੀ। ਔਰ ਉਦੋਂ ਸਾਨੂੰ ਖੁਸ਼ੀ ਦੀ ਗੱਲ ਹੁੰਦੀ ਸੀ ਜਦੋਂ ਮੈਂ ਕੈਨੇਡਾ ਅਮਰੀਕਾ 'ਚ ਵੇਖਿਆ ਜਾ ਕੇ ਵੀ ਮਤਲਬ ਉੱਥੇ ਸਾਡੇ ਪਿੰਡ ਦੀ ਨਾਂ ਦੀ, ਜੱਗੂ ਦੇ ਨਾਂ ਦੀ ਅਮ, ਜਿਹੜੀ ਟੀਮ ਹੈ ਉੱਥੇ ਖੇਡਦੀ ਹੈ ਤੇ ਮਨ ਨੂੰ ਹੋਰ ਖੁਸ਼ੀ ਹੁੰਦੀ ਹੈ। ਇਹ ਬੱਚੇ ਨੂੰ ਸਿਆਸੀ ਜਿਹੜੀ ਰੰਗਨਾ ਆ ਗਈ, ਇਹ ਬੱਚੇ ਸਿਆਸਤ ਵਾਲਿਆਂ ਨੇ ਇਹਨੂੰ ਇਹਦਾ ਬੇੜਾ ਗਰਕ ਕਰ ਦਿੱਤਾ। ਸਭ ਦੁੱਖ ਨਾਲ ਕਹਿਣਾ ਚਾਹੀਦਾ।
ਅੱਜ ਜੱਗੂ ਦੀ ਮਾਤਾ ਬਾਰੇ ਕੀ ਕਹਿਣਾ ਚਾਹੋਗੇ?
ਮਾਤਾ ਬਹੁਤ ਨੇਕ ਸੀ। ਇਹ ਜਿਹੜਾ ਦੁ- ਮਤਲਬ ਧੱਕਾ ਹੋਇਆ, ਸਾਡੇ ਤਕਰੀਬਨ ਨਗਰ ਨਾਲ ਹੀ ਕਹਿ ਲਈਏ, ਇਹ ਧੱਕਾ ਬਹੁਤ ਹੀ ਇਹ ਮਾੜਾ ਹੋਇਆ, ਕਿਉਂਕਿ ਪਹਿਲੀ ਵਾਰੀ ਕਦੀ ਜ਼ਿੰਦਗੀ 'ਚ ਕਿਸੇ ਔਰਤ ਦਾ ਕਤਲ ਇੱਦਾਂ ਕੀਤਾ ਗਿਆ। ਔਰ ਸਿੱਖ ਧਰਮ, ਹਿੰਦੂ ਧਰਮ, ਈਸਾਈ, ਮੁਸਲਮਾਨ ਧਰਮ ਇਹ ਇੱਦਾਂ ਨਹੀਂ ਕਰਦੇ, ਔਰਤ 'ਤੇ ਵਾਰ ਨਹੀਂ ਕਰਦੇ। ਪਰ ਅਫਸੋਸ ਵੀ ਮਤਲਬ ਇਹ ਹੋ ਗਿਆ।
ਧੰਨਵਾਦ।
ਧੰਨਵਾਦ।
ਸੁਖਬੀਰ ਜੀ, ਕੀ ਕਹਿਣਾ ਚਾਹੋਗੇ? ਜੱਗੂ ਜਦੋਂ ਇੱਥੇ ਬਚਪਨ 'ਚ ਸੀ, ਜਵਾਨੀ ਵੀ ਇੱਥੇ ਰਿਹਾ, ਕਿਸ ਤਰ੍ਹਾਂ ਦਾ ਸੁਭਾਅ ਸੀ ਤੇ ਉਹਦੀ ਮਾਤਾ ਦਾ ਕਿੱਦਾਂ ਦਾ ਸੁਭਾਅ ਸੀ?
ਸੁਭਾਅ ਦੇ ਟੱਬਰ ਦਾ ਬਹੁਤ ਅੱਛਾ ਸੀ। ਮੁੰਡਾ ਵੀ ਖਿਲਾੜੀ ਸੀਗਾ, ਉਹ ਖੇਡਣ ਵਾਲਾ ਮੁੰਡਾ ਸੀ, ਕਬੱਡੀ ਕਬੱਡੀ ਖੇਡਦਾ ਸੀ। ਬਹੁਤ ਅੱਛਾ ਸਾਥ ਸੀ, ਪਰ ਵਕਤ ਨੇ ਕਬਤ ਕੀ ਉਹਦਾ ਕਿੱਧਰ ਨੂੰ ਲੈ ਜਾਣਾ ਉਹਨਾਂ ਨੇ।
ਇਹ ਜੋ ਹਾਲਾਤ ਬਣੇ ਅੱਜ ਕਿ ਇਸ ਤਰੀਕੇ ਦੇ ਨਾਲ, ਚਲੋ ਦੁਸ਼ਮਣੀਆਂ ਹੁੰਦੀਆਂ ਹੋਣਗੀਆਂ, ਪਰ ਇਸ ਤਰ੍ਹਾਂ ਕਿਸੇ ਦੇ ਮਾਪਿਆਂ ਨੂੰ ਮਾਰਨਾ,
ਇਹ ਬਹੁਤ ਗਲਤ ਕੀਤਾ। ਜਨਾਨੀਆਂ ਤੇ ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਇਹਦੇ ਤੇ ਅਸੀਂ ਸਖਤ ਵਿਰੋਧੀ ਹਾਂ। ਔਰਤ ਜਾਤ ਨੂੰ ਵਿੱਚ ਲਿਆ ਇਹਨਾਂ ਬਹੁਤ ਬਹੁਤ ਗਲਤ ਕੀਤਾ।
ਜਦੋਂ ਅਹ, ਜੱਗੂ ਦੇ ਮਾਤਾ ਜੀ ਪਿੰਡ 'ਚ ਵਿਚਰਦੇ ਸੀ, ਸਰਪੰਚ ਵੀ ਰਹੇ, ਉਦੋਂ ਕਿਸ ਤਰ੍ਹਾਂ ਦੇ ਕੰਮ ਕਰਾਏ ਜਾਂ ਕਿਸ ਤਰ੍ਹਾਂ ਦਾ ਮਾਹੌਲ ਸੀ?
ਹਾਂਜੀ ਹਾਂਜੀ। ਉਦੋਂ ਮਾਹੌਲ ਠੀਕ ਸੀ, ਸਾਰੇ ਕੰਮ ਆਪ ਕਰਾਉਂਦੇ ਸੀਗੇ। ਦੁਨੀਆ ਸਾਰੇ ਪਿੰਡ ਦਾ ਵਰਕ ਆਪ ਹੀ ਕਰਵਾਉਂਦੀ ਹੈ। ਬਹੁਤ ਅੱਛਾ ਵਰਕ ਸੀ ਇਹਨਾਂ ਦਾ, ਐਸੀ ਗੱਲ ਨਹੀਂ ਹੈ।
ਜੇ ਜਦੋਂ ਜੱਗੂ ਇੱਥੇ ਸੀ, ਤੁਹਾਡੇ ਸਾਰਿਆਂ ਨਾਲ ਮਿਲਦਾ ਹੋਏਗਾ, ਕਿਸ ਤਰ੍ਹਾਂ ਦਾ ਗੱਲਾਂ ਬਾਤਾਂ ਕਰਦਾ ਸੀ, ਕਿਸ ਤਰ੍ਹਾਂ ਦਾ?
ਹਾਂਜੀ ਹਾਂਜੀ। ਨਹੀਂ, ਉਹਨੂੰ ਤਾਂ ਪਤਾ ਵੀ ਨਹੀਂ ਇਹ ਚੀਜ਼ ਦਾ ਮੈਂ ਕਿੱਧਰ ਨੂੰ ਜਾਣਾ, ਤੇ ਉਹ ਤਾਂ ਬਚਪਨ ਦਾ ਕੰਮ ਸੀ ਸਾਰਾ। ਤੇ ਬਹੁਤ ਵਧੀਆ ਮੁੰਡਾ ਹੁੰਦਾ ਸੀ, ਬਹੁਤ ਵਧੀਆ ਮੁੰਡਾ ਹੁੰਦਾ ਸੀ।
ਅੱਜ ਪਿੰਡ 'ਚ ਮਾਹੌਲ ਕਿੱਦਾਂ ਦਾ?
ਇਹ ਸੋਗ ਹੈ ਜੀ, ਪੂਰਾ ਸੋਗ ਹੈ।
ਮੈਂ ਤੇ ਦੋ ਹੀ ਗੱਲਾਂ ਕਰਨੀਆਂ ਵੀਰ ਜੀ। ਕੱਲ੍ਹ ਹੀ ਦਰਖਾਸਤ ਦੇ ਕੇ ਆਏ ਹਾਂ, ਸਾਡੀ ਕੋਈ ਅਜੇ ਸੁਣਵਾਈ ਨਹੀਂ, ਕੋਈ ਸਾਨੂੰ ਪਤਾ ਨਹੀਂ ਲੱਗਾ। ਉਹਨਾਂ ਮਤਲਬ ਕਿ ਜੇ ਅਸੀਂ ਕੱਲ੍ਹ ਦਾ ਰਾਤ ਦਾ ਇੰਤਜ਼ਾਮ ਕੀਤਾ ਸੀ ਉਹਨਾਂ ਨੇ ਵੀ ਰਾਤ ਰਾਤ ਸਾਡੀ ਇਹ ਕੰਮ ਜਿਹੜਾ ਕਰਨਾ ਵਾ, ਦਰਖਾਸਤ ਦੇ ਵੀ ਮਤਲਬ ਸਾਡੀ ਮਨਜ਼ੂਰ ਕਰਨੀ, ਉਹਨਾਂ ਮਨਜ਼ੂਰ ਨਹੀਂ ਕੀਤੀ। ਹੁਣ ਅਸੀਂ ਬਟਾਲੇ ਐਸ ਐਸ ਪੀ ਦੇ ਦਫ਼ਤਰ ਧਰਨਾ ਲਾਉਣ ਚੱਲੇ ਹਾਂ ਅਤੇ ਅੱਗੇ ਵੀ ਤੁਹਾਨੂੰ ਪਤਾ ਹੀ ਆ ਵੀ ਦੁਨੀਆ ਹੈ ਨਾ ਆਪਣੇ ਜੀਆ ਜਾਂਦਾ, ਸਾਡਾ ਵੀ ਸੁੱਖ ਨਾਲ ਬਹੁਤ ਤਗੜਾ ਸਰਕਲ ਆ, ਅਤੇ ਫਿਰ ਅਸੀਂ ਤਾਂ ਹੁਣ ਧਰਨਾ ਲਾਉਣਾ ਵਾ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਮ- ਅੱਛਾ ਹੂੰ,
ਅਤੇ ਜੇ ਹੁਣ ਸਾਡੀ ਥੋੜ੍ਹੇ ਚਿਰ ਤੱਕ ਹੋ ਜਾਂਦੀ ਸੁਣਵਾਈ ਤਾਂ ਫਿਰ ਠੀਕ ਹੈ, ਨਹੀਂ ਤਾਂ ਫਿਰ ਆਪਾਂ ਤਾਂ ਚੱਲੇ ਹਾਂ, ਤਿਆਰ ਹੀ ਆਪਾਂ, ਤਿਆਰ ਹੀ ਆਪਾਂ ਆਉਣ ਲੱਗੇ।
ਠੀਕ ਹੈ। ਤੇ ਇਹ ਦੇਹ ਵੀ ਨਾਲ ਲੈ ਕੇ ਜਾਓ?
ਹਾਂਜੀ, ਲਾ ਕੇ ਜਿਹੜੀ ਵਿਚਾਰੀ ਗਰੀਬਣੀ ਨੂੰ ਚੁੱਕ ਕੇ ਵਿਚਾਰੀ ਦਾ ਰਹਿਣ ਹੀ ਕੁੱਖ ਨਹੀਂ ਦਿੱਤਾ, ਘਰ ਹੀ ਬਰਬਾਦ ਕਰ ਦਿੱਤਾ ਵਾ, ਉਹਦੇ ਉਹਨੂੰ ਤਾਂ ਖੜਨਾ ਹੀ ਖੜਨਾ।
ਹੂੰ।
ਕਿ ਮੈਂ ਕੱਲ੍ਹ ਦੀ ਦਰਖਾਸਤ ਦੇ ਕੇ ਆਈ ਹਾਂ, ਕੋਈ ਆਇਆ ਹੀ ਨਹੀਂ, ਕੋਈ ਪਤਾ ਨਹੀਂ ਲੱਗਾ।
ਦਰਖਾਸਤ 'ਚ ਕੀ ਤੁਹਾਡੇ ਵੱਲੋਂ ਲਿਖਿਆ ਗਿਆ ਜਾਂ ਕਿਹਦੇ ਵੱਲੋਂ ਲਿਖਿਆ?
ਮੈਂ ਉਹ ਦੱਸ ਦਿੱਤਾ ਜੀ ਸਾਰਾ ਕੁਛ, ਪਰ ਮੇਨ ਚੀਜ਼ ਆ ਵੀ ਅੱਜ ਅਸੀਂ ਚੱਲੇ ਹਾਂ ਐਸ ਐਸ ਪੀ ਦਫ਼ਤਰ ਬਟਾਲੇ ਧਰਨਾ ਲਾਉਣ ਲੱਗੇ ਹਾਂ।
ਕੋਈ ਧਮਕੀਆਂ ਵਗੈਰਾ ਵੀ ਮਿਲਦੀਆਂ ਰਹੀਆਂ ਤੁਹਾਡੇ?
ਹਾਂਜੀ ਹਾਂਜੀ ਮਿਲਦੀਆਂ ਰਹੀਆਂ ਧਮਕੀਆਂ, ਧਮਕੀਆਂ ਮਿਲੀਆਂ ਅਤੇ ਆਹ ਰਿਜ਼ਲਟ ਨਿਕਲ ਲਿਆ ਧਮਕੀਆਂ ਦਾ।
ਹੂੰ ਹੂੰ।
ਹੋਰ ਅਸੀਂ ਸਾਡਾ ਕਿਹੜਾ ਵੈਰ ਕਿਸੇ ਨਾਲ।
ਠੀਕ ਹੈ।
ਹਾਂ,
ਤੇ ਇਹ ਕਿੰਨੇ ਜਣਿਆਂ ਦੇ ਖਿਲਾਫ ਹੁਣ ਮੈਨੂੰ ਅਹ, ਦਰਖਾਸਤ ਜਿਹੜੀ ਦਿੱਤੀ ਹੋਈ ਤੁਸੀਂ, ਗਿਣਤੀ 'ਚ ਕਿੰਨੇ ਜਣਿਆਂ ਦੇ ਖਿਲਾਫ?
ਚਾਰ ਪੰਜ ਜਾਣੇ, ਉਹ ਪਤਾ ਹੀ ਸਾਰਿਆਂ ਨੂੰ, ਮੈਂ ਦੱਸ ਕੇ ਆਈ ਸਾਰਾ ਕੁਛ ਕੱਲ੍ਹ।
ਠੀਕ। ਅੱਛਾ।
ਹਾਂਜੀ, ਉਹ ਸਾਰਾ ਕੁਛ ਉੱਥੇ ਹੈਗਾ।
ਠੀਕ ਹੈ, ਤੁਸੀਂ ਖੁਦ ਮਿਲੇ ਐਸਐਸਪੀ ਨੂੰ ਜਾ ਕੇ?
ਹਾਂਜੀ, ਐਸ ਐਸ ਪੀ ਨੂੰ ਨਹੀਂ ਮੈਂ ਮਿਲੀ, ਮੈਂ ਦੂਜੇ ਅਫਸਰ ਸਾਰਿਆਂ ਨੂੰ ਮਿਲੀ।
ਅੱਛਾ ਜੀ।
ਦੋ ਘੰਟੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ।
ਪੁਲਿਸ ਅਫਸਰਾਂ ਨਾਲ?
ਹਾਂਜੀ, ਉਹਨਾਂ ਕਿਹਾ ਕੋਈ ਗੱਲ ਹੀ ਨਹੀਂ, ਤੁਸੀਂ ਜਾਓ, ਸਾਰਾ ਕੁਛ ਉਹਨਾਂ ਨੇ ਕਲੀਅਰ ਕੀਤਾ ਸੀ।
ਤੇ ਉਸ ਵੇਲੇ ਉਹਨਾਂ ਨੇ ਕੀ ਤੁਹਾਨੂੰ? ਹੂੰ,
ਅਤੇ ਇਹ ਵੀ ਅਸੀਂ ਕਹਿ ਕੇ ਆਏ ਕੱਲ੍ਹ ਵੀ ਜੇ ਤੁਸੀਂ ਸਾਡੀ ਰਾ ਸੁਣਵਾਈ ਨਹੀਂ ਕਰਦੇ, ਇਹ ਮੈਂ ਕੱਲ੍ਹ ਹੀ ਕਹਿ ਆਈ ਹਾਂ ਵੀ ਆਪਾਂ ਸਵੇਰੇ ਫਿਰ ਧਰਨਾ ਲੱਗਣਾ ਜੀ, ਅਤੇ ਅਸੀਂ ਵੀ ਸੰਸਕਾਰ ਨਹੀਂ ਕਰਨਾ ਆਪਾਂ ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ।
ਹੂੰ, ਹੂੰ, ਠੀਕ ਹੈ। ਠੀਕ ਹੈ।
ਅਸੀਂ ਜਿਨ੍ਹਾਂ ਦੇ ਪਰਚਾ ਕਰਾਉਣਾ ਚਾਹੁੰਦੇ, ਪਰਚਾ ਨਹੀਂ ਹੁੰਦਾ ਤੱਕ ਅਸੀਂ ਸੰਸਕਾਰ ਨਹੀਂ ਕਰਨਾ।
ਤੇ ਠੀਕ ਹੈ।
ਬਸ ਵੀਰ ਜੀ, ਘਰ ਬਾਹਰ ਬਹੁਤ ਤੁਹਾਨੂੰ ਪਤਾ ਹੀ ਆ ਕੀ ਹਾਲ ਕਰਦਾ ਜੀ।
ਤੇ ਠੀਕ। ਹੂੰ।
ਏਜੰਟ ਭੈਣ ਭਰਾ ਆਉਣ ਡੇ ਆ, ਨਾਲੇ ਅਸੀਂ ਚੱਲੇ ਹਾਂ, ਬਸ ਤਿਆਰ ਹੀ ਆ, ਤੁਸੀਂ ਵੀ ਉੱਥੇ ਜਾਣਾ।
ਜੀ।
ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, spokesman ਟੀਵੀ, ਬਟਾਲਾ।